ਹੈਲੋ। ਹਾਂਜੀ। ਹਾਂਜੀ। 5 ਮਿੰਟ, 5 ਮਿੰਟ, 5 ਮਿੰਟ, 5 ਮਿੰਟ।
जय श्री राम, जय श्री राम। सारे शहर निवासियों से प्रार्थना है कि श्री शिव मंदिर सत्संग भवन, नीलगढ़ मोहल्ला समाना में दिनांक 3 फरवरी 2025 दिन सोमवार को भोले शंकर का प्रसाद चूड़ी डोरा उत्सव मनाया जा रहा है। अतः आप सबसे प्रार्थना है कि इस अवसर पर परिवार सहित मंदिर में पहुंचकर प्रसाद ग्रहण करें और भोले बाबा का आशीर्वाद प्राप्त करें। जय श्री राम।
जय श्री राम।
हर हर
भोले, बम बम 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 भोले। बोलो शंकर भगवान की जय। की जय।
देवों के देव
महादेव की जय।
उमापति महादेव
की जय।
ਸ੍ਰੀ ਸ਼ਿਵ ਮੰਦਰ ਸਤਸੰਗ ਭਵਨ ਕਮੇਟੀ ਐਵੰ ਬਹਾਵਲਪੁਰ ਧਰਮਸ਼ਾਲਾ ਕਮੇਟੀ ਵੱਲੋਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ, ਜਿਹੜਾ ਕਿ ਇਹ ਮਾਘ ਮਹੀਨਾ ਚੱਲ ਰਿਹਾ ਹੈ, ਮਾਘ ਔਰ ਫੱਗਣ ਮਹੀਨੇ 'ਚ ਸਾਡੇ ਬਹਾਵਲਪੁਰ ਸਮਾਜ ਵੱਲੋਂ, ਜੋ ਕਿ ਸਾਡੇ ਬਜ਼ੁਰਗਾਂ ਤੋਂ, ਪਾਕਿਸਤਾਨ ਤੋਂ ਰੀਤੀ ਰਿਵਾਜ ਚੱਲਦਾ ਆ ਰਿਹਾ ਚੂਰੀ ਡੋਰੇ ਦਾ, ਇਹ ਮੈਂ ਵਿਸਤਾਰਪੂਰਵਕ ਇਸ ਕਰਕੇ ਦੱਸ ਰਿਹਾ, ਸਾਡੇ ਬਹਾਵਲਪੁਰ ਸਮਾਜ ਦਾ ਇਹ ਸਾਡੇ ਬਜ਼ੁਰਗਾਂ ਤੋਂ ਬਹੁਤ ਪੁਰਾਣਾ ਪਵਿੱਤਰ ਤਿਉਹਾਰ ਹੈ ਇੱਕ ਸਾਡੇ ਸਮਾਜ ਵਾਸਤੇ। ਤੇ ਜਿਹਦੇ ਪਹਿਲਾਂ ਸਾਡੇ ਬਹਾਵਲਪੁਰ ਸਮਾਜ ਦੇ ਲੋਕ, ਜਿਨ੍ਹਾਂ 'ਚ ਰੀਤੀ ਰਿਵਾਜ ਸੀ, ਉਹ ਆਪਣੇ ਘਰਾਂ 'ਚ ਕਰਦੇ ਸੀ ਔਰ ਆਪਣੇ ਮਹੱਲੇ ਆਲੇ ਦੁਆਲੇ ਆਪਣੇ ਰਿਸ਼ਤੇਦਾਰਾਂ ਨੂੰ ਇਨਵਾਈਟ ਕਰਦੇ ਸੀ ਤੇ ਉਹਨਾਂ ਨੂੰ ਆਪਣੇ ਘਰ ਚੂਰੀ ਖਵਾਉਂਦੇ ਸੀ। ਪਿੱਛੇ ਜਿਹੇ 2-3 ਸਾਲ ਤੋਂ ਹੀ ਸਾਡੇ ਬਹਾਵਲਪੁਰ ਸਮਾਜ ਦੀ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਸ੍ਰੀ ਸ਼ਿਵ ਮੰਦਰ ਸਤਸੰਗ ਭਵਨ ਵਿੱਚ ਇਹ ਫੈਸਲਾ ਲਿੱਤਾ ਗਿਆ ਕਿ ਸਾਰੇ ਸ਼ਹਿਰ ਦਾ ਸਮੂਹਿਕ ਇੱਕ ਚੂਰੀ ਡੋਰੇ ਦਾ ਪ੍ਰੋਗਰਾਮ ਕੀਤਾ ਜਾਵੇ, ਜਿੱਥੇ ਸਾਰੇ ਬਰਾਦਰੀਆਂ, ਸਾਰੇ ਕਮਿਊਨਿਟੀਆਂ ਆ ਕੇ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰਨ, ਭੋਲੇਨਾਥ ਦਾ ਪ੍ਰਸ਼ਾਦ ਗ੍ਰਹਿਣ ਕਰਨ। ਉਸੇ ਲੜੀ ਅਨੁਸਾਰ ਸ੍ਰੀ ਸ਼ਿਵ ਮੰਦਰ ਸਤਸੰਗ ਭਵਨ 'ਚ 3 ਫਰਵਰੀ ਦਿਨ ਸੋਮਵਾਰ ਨੂੰ ਕਮੇਟੀ ਵੱਲੋਂ ਇੱਕ ਵਿਸ਼ਾਲ ਚੂਰੀ ਡੋਰੇ ਦਾ ਆਯੋਜਨ ਕਰਵਾਇਆ ਜਾ ਰਿਹਾ ਹੈ। ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੇ ਸ਼ਹਿਰ ਨਿਵਾਸੀ 3 ਫਰਵਰੀ ਦਿਨ ਸੋਮਵਾਰ ਨੂੰ ਤਕਰੀਬਨ ਦੁਪਹਿਰ ਨੂੰ 2 ਵਜੇ ਤੋਂ ਇਹ ਚੂਰੀ ਡੋਰਾ ਪ੍ਰਸ਼ਾਦ ਆਰੰਭ ਕੀਤਾ ਜਾਏਗਾ ਔਰ ਭੋਲੇਨਾਥ ਦੀ ਇੱਛਾ ਤੱਕ ਦੇਰ ਰਾਤ ਤੱਕ ਇਹ ਚਲਾਇਆ ਜਾਏਗਾ।
ਸਾਰੇ ਸ਼ਹਿਰ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਹੈ, ਵੱਧ ਚੜ੍ਹ ਕੇ ਪਰਿਵਾਰ ਸਹਿਤ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਪ੍ਰਸ਼ਾਦ ਗ੍ਰਹਿਣ ਕਰੋ। ਇਹੀ ਬੇਨਤੀ ਕਰਦੇ ਹੋਏ ਸਾਰੇ ਸਭ ਸ਼ਹਿਰ ਦੇ ਚਰਨਾਂ, ਸਾਰੀ ਸੰਗਤ ਦੇ ਚਰਨਾਂ 'ਚ ਇੱਕ ਵਾਰ ਫੇਰ ਬੇਨਤੀ, ਧੰਨਵਾਦ। ਬੋਲ ਸ਼ੰਕਰ
ਭਗਵਾਨ ਕੀ ਜੈ।
ਆ ਲੈ, ਆ ਕੀ?
ਤੇਰਾ ਮੋਬਾਈਲ ਦੂਜਾ ਨਾ।
ਕੀ ਜੈ।
ਹਰ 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 ਹਰ।
ਮਹਾਦੇਵ। ਮਹਾਦੇਵ।